ਹੁਣ ਤੁਸੀਂ ਆਰਥਿਕ ਤੰਗੀ ਤੋਂ ਬਹੁਤ ਬੁਰੀ ਤਰ੍ਹਾਂ ਗੁਜ਼ਰ ਰਹੇ ਹੋ, ਕਰਜ਼ਾ ਤੁਹਾਡੇ ਸਿਰ ਤੇ ਹੈਗਾ, ਆਮਦਨੀ ਹੈ ਨਹੀਂ, ਨਾ ਬੱਚਿਆਂ ਦੀ ਫੀਸ ਜਾ ਰਹੀ ਆ, ਨਾ ਤੁਹਾਡੇ ਘਰ ਚੱਜ ਨਾਲ ਰੋਟੀ ਬਣ ਰਹੀ ਆ। ਕਦੀ ਕਿਸੇ ਕੋਲੋਂ ਕਹਿੰਦੇ ਸੌ ਰੁਪਇਆ ਦੇ ਦੇ, ਕਿਸੇ ਨੂੰ ਕਹਿੰਦੇ ਦੋ ਸੌ ਦੇ ਦੇ, ਕਿਸੇ ਨੂੰ ਕਹਿੰਦੇ ਪੰਜ ਸੌ ਦੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਕੁਝ ਐਸੇ ਉਪਾਅ ਦੱਸਣ ਲੱਗਾ ਵਾਂ ਕਿ ਜੋ ਮੈਂ, ਸਾਧ ਸੰਗਤ ਜੀ, ਇਹ ਉਹ ਉਪਾਅ ਹੈ ਕਿ ਜਿਹੜੇ ਕਿ ਮੈਨੂੰ ਕੰਸਲਟ ਕਰਦੇ ਆ ਨਾ ਲੋਕ ਆ ਕੇ, ਜਿਹੜਾ ਮੈਨੂੰ ਆਪਣੀ ਬੈਠ ਕੇ ਆਪਣਾ ਮੇਰੇ ਕੋਲ ਪੂਰਾ ਹਿਸਾਬ ਕਿਤਾਬ ਲਵਾਉਂਦੇ ਆ, ਇਹ ਮੈਂ ਟੋਟਕੇ ਜਾਂ ਉਪਾਅ ਉਹਨਾਂ ਨੂੰ ਦੱਸਦਾ ਹੁੰਦਾ। ਇਹ ਲਾਲ ਕਿਤਾਬ ਦੇ ਉਪਾਅ ਹੈ, ਬਹੁਤ ਹੀ ਕਾਰਗਰ ਉਪਾਅ ਹੈਗੇ ਆ ਔਰ ਇਹ ਅੱਸੀ ਤੋਂ ਨੱਬੇ ਪਰਸੈਂਟ ਕੰਮ ਕਰਦੇ ਆ। ਪਰ ਇਹ ਕਰਨਾ ਹੁਣ ਤੁਸੀਂ ਆ ਕਿ ਤੁਹਾਡੇ ਅੰਦਰ ਇੱਕ ਮਨ ਇੱਕ ਚਿੱਤ ਔਰ ਕਿੰਨਾ ਟਿਕਾਓ ਹੈਗਾ, ਉਹਦੇ ਹਿਸਾਬ ਨਾਲ ਫਿਰ ਟੋਟਕੇ ਕੰਮ ਕਰਦੇ ਹੈਗੇ ਆ ਜਾਂ ਉਪਾਅ ਕੰਮ ਕਰਦੇ ਆ। ਸੁਣੋ, ਤੁਹਾਨੂੰ ਪੈਸੇ ਦੀ ਕਮੀ ਆ ਰਹੀ ਹੈ, ਬਹੁਤ ਪਰੇਸ਼ਾਨ ਹੋ ਰਹੇ ਹੋ, ਤੁਹਾਡੇ ਚੱਲਦੇ ਕੰਮ ਰੁਕ ਗਏ ਆ, ਤੇ ਛੋਟਾ ਜਿਹਾ ਉਪਾਅ ਹੈਗਾ, ਇੱਕੀ ਦਿਨ ਇਹ ਉਪਾਅ ਕਰਨਾ ਹੈਗਾ। ਨੌਂ ਸਾਲ ਤੋਂ ਘੱਟ, ਘੱਟ ਤੋਂ ਘੱਟ ਪੰਜ ਕੁੜੀਆਂ ਨੂੰ ਖੀਰ ਔਰ ਮਿਸ਼ਰੀ ਦਾ ਪ੍ਰਸ਼ਾਦ ਦਿਓ। ਦੇਖੋ ਤੁਹਾਡੇ ਕੰਮਕਾਰ ਦੇ ਵਿੱਚ ਕਿੰਨੀ ਤਰੱਕੀ ਹੋਏਗੀ, ਪੈਸੇ ਦਾ ਫਲੋ ਵੱਧ ਜਾਏਗਾ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਅਮੀਰ ਬਣੋ, ਤੁਹਾਡੇ ਘਰ 'ਚ ਦਲਿੱਦਰਤਾ ਚਲੀ ਜਾਵੇ, ਤੇ ਇੱਕ ਕੰਮ ਕਰੋ, ਕਦੀ ਆਪਣੀ ਘਰਵਾਲੀ ਦਾ, ਆਪਣੀ ਬੀਵੀ ਅਰਧਾਂਗਣੀ ਦਾ ਦਿਲ ਨਾ ਦੁਖਾਓ। ਅਗਰ ਉਹਦਾ ਦਿਲ ਤੁਹਾਡੀ ਮਾਂ, ਭੈਣ ਜਾਂ ਕੋਈ ਰਿਸ਼ਤੇਦਾਰ ਉਹਨੂੰ ਦੁਖਾਉਂਦਾ ਹੈਗਾ, ਤੇ ਉਹਦੇ ਨਾਲ ਵੀ ਤੁਸੀਂ ਤੁਸੀਂ ਹਮੇਸ਼ਾ ਆਪਣੀ ਘਰਵਾਲੀ ਦੇ ਨਾਲ ਖੜੇ ਰਹੋ ਔਰ ਨਿਆਂ ਕਰੋ। ਮਾਂ ਨੂੰ ਮਾਂ ਦੀ ਜਗ੍ਹਾ, ਬੀਵੀ ਨੂੰ ਬੀਵੀ ਦੀ ਜਗ੍ਹਾ, ਭੈਣ ਨੂੰ ਭੈਣ ਦੀ ਜਗ੍ਹਾ ਰੱਖੋ। ਤੁਹਾਡੇ ਘਰ ਦੇ ਸੁੱਖ ਸ਼ਾਂਤੀ ਆਏਗੀ, ਦੁੱਖ ਦਲਿੱਦਰ ਦੂਰ ਹੋਣਗੇ। ਮੈਂ ਇਹ ਵੀ ਦੇਖਿਆ ਕਿ ਜਿਨ੍ਹਾਂ ਦੇ ਘਰਾਂ 'ਚ ਕਲੇਸ਼ ਹੁੰਦਾ ਹੈ ਨਾ, ਉਹ ਘਰ ਬਰਬਾਦ ਹੁੰਦਾ ਹੈ। ਨੂੰਹ ਸੱਸ ਨੂੰ ਚੁੱਕ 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 ਕਰਦੀ ਰਹਿੰਦੀ ਹੈ, ਤੇ ਜੇ ਨਨਾਣਾਂ ਹੈਗੀਆਂ, ਉਹ ਆਪਣੀ ਭਰਜਾਈ ਨੂੰ ਚੁੱਕ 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 ਕਰਦੀ ਰਹਿੰਦੀਆਂ। ਤੇ ਰਾਵਣ ਸੰਹਿਤਾ ਦੇ ਵਿੱਚ ਵੀ ਲਿਖਿਆ ਹੋਇਆ ਕਿ ਜਿਸ ਘਰ ਹੋਏਗਾ ਕਲੇਸ਼, ਉਹ ਘਰ ਬਰਬਾਦ ਹੋਏਗਾ। ਔਰ ਮੈਂ ਦੇਖ ਰਿਹਾ ਪੰਜਾਬ ਦੇ ਵਿੱਚ, ਬਾਕੀ ਹੋਰ ਜਗ੍ਹਾ, ਕਿੰਨੇ ਲੋਕਾਂ ਦੇ ਘਰਾਂ ਦੇ ਵਿੱਚ ਚਿਕ ਚਿਕ ਕਰਕੇ ਬਰਬਾਦ ਹੋ ਰਹੇ ਆ, ਤਲਾਕ ਹੋ ਰਹੇ ਆ, ਬੱਚੇ ਯਤੀਮ ਹੋ ਰਹੇ ਆ ਔਰ ਬੱਚੇ ਫਿਰ ਨਸ਼ੇ ਵੱਲ ਜਾ ਰਹੇ ਆ, ਬਹੁਤ ਕੁਝ ਹੋ ਰਿਹਾ। ਇੱਕ ਉਪਾਅ ਹੈਗਾ ਕਿ ਅਗਰ ਤੁਹਾਡੇ ਘਰ ਦੇ ਵਿੱਚ ਅਗਰ ਘਰ ਦੇ ਵਿੱਚ ਸੁਣਵਾਈ ਨਹੀਂ ਹੁੰਦੀ, ਅਗਰ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਸੱਸ ਪੁੱਤਰ ਦੇ ਨਾਲ ਲੜਦੀ ਹੈ, ਪੁੱਤਰ ਆਪਣੇ ਬੱਚੇ ਨਾਲ ਲੜਦਾ, ਆਪਣੀ ਬੀਵੀ ਨਾਲ ਲੜਦਾ, ਭੈਣ ਨਾਲ ਲੜਦਾ, ਸੱਸ ਜਿਹੜੀ ਹੈਗੀ ਆਪਣੇ ਆਦਮੀ ਨਾਲ ਲੜਦੀ ਹੈ, ਨੂੰਹ ਨਾਲ ਲੜਦੀ ਹੈ, ਇਹ ਕਲੇਸ਼ ਚੱਲ ਰਿਹਾ। ਮੈਂ ਚਾਰੋਂ ਪਾਸੇ ਇੱਕ ਦੂਜੇ ਸਾਹਮਣੇ ਬੰਦੂਕਾਂ ਤਾਣ ਕੇ ਬੈਠੇ ਹੋਏ ਆ ਜਾਂ ਤਲਵਾਰਾਂ ਕੱਢ ਕੇ ਬੈਠੇ ਆ। ਇਸ ਚੀਜ਼ ਨੂੰ ਖਤਮ ਕਰਨ ਵਾਸਤੇ ਇੱਕ ਉਪਾਅ ਕਰਨਾ ਹੈ। ਇਹ ਕਰਨਾ ਜੀ ਸੋਮਵਾਰ ਨੂੰ। ਕੱਚ ਦਾ ਜੱਗ ਲੈ ਲਓ, ਕੋਈ ਵੀ ਇੱਕ ਗਹਿਣਾ ਜਿਹਦੇ ਕੋਈ ਨਗ ਜਾਂ ਕੋਈ ਕਸ਼ੀਦਾਕਾਰੀ ਜਾਂ ਕੋਈ ਤੇ ਮੀਨਾ ਨਹੀਂ ਲੱਗਾ ਹੋਣਾ ਚਾਹੀਦਾ, ਉਹ ਵਾਲਾ ਗਹਿਣਾ ਲੈ ਕੇ ਚੰਗੀ ਤਰ੍ਹਾਂ ਉਹਨੂੰ ਪਹਿਲਾਂ ਬਰਸ਼ ਮਾਰ ਕੇ ਧੋ ਲਓ। ਧੋ ਕੇ ਵੀ ਗੰਗਾ ਜਲ ਦੇ ਵਿੱਚ ਉਹਨੂੰ ਧੋਣਾ ਹੈਗਾ ਤੇ ਉਹਨੂੰ ਇੱਕ ਜੱਗ ਪਾਣੀ ਦੇ ਵਿੱਚ ਉਹਨੂੰ ਪਾ ਦੇਣਾ ਹੈ ਔਰ ਥੋੜ੍ਹਾ ਜਿਹਾ ਉਹ 'ਚ ਗੰਗਾ ਜਲ ਪਾ ਦੇਣਾ ਹੈ ਔਰ ਉਹਨੂੰ ਰੱਖ ਦਿਓ ਚੌਵੀ ਘੰਟੇ ਵਾਸਤੇ। ਚੌਵੀ ਘੰਟੇ ਬਾਅਦ ਇਸ ਪਾਣੀ ਨਾਲ ਸਾਰੇ ਘਰ ਦੇ ਪੀਣ, ਆਪਣੇ ਘਰ ਦੇ ਦੀਵਾਰਾਂ 'ਤੇ ਛਿੱਟਾ ਦੇਣੇ, ਟੋਇਲਟ ਵਿੱਚ ਨਹੀਂ ਦੇਣਾ, ਬਾਕੀ ਜਗ੍ਹਾ ਹਰ ਜਗ੍ਹਾ ਛਿੱਟਾ ਦੇਣਾ ਹੈਗਾ। ਸਾਰੇ ਬੰਦੇ ਇਹੀ ਪਾਣੀ ਪੀਣ ਤੇ ਦੇਖਣਾ, ਜਿੰਨਾ ਹੋ ਸਕੇ ਇਹ ਵਾਲਾ ਪਾਣੀ ਪੀਣ ਤੇ ਦੇਖਣਾ ਘਰ ਦੇ ਵਿੱਚ ਇਤਫਾਕ ਆ ਜਾਏਗਾ, ਲੜਾਈ ਝਗੜੇ ਘੱਟ ਹੋ ਜਾਣਗੇ। ਜਿਉਂ-ਜਿਉਂ ਲੜਾਈ ਝਗੜਾ ਕਲੇਸ਼ ਘਟੇਗਾ, ਤਿਉਂ-ਤਿਉਂ ਲਕਸ਼ਮੀ ਦਾ ਪ੍ਰਵਾਹ ਹੈਗਾ ਨਾ ਉਹ ਵੱਧਦਾ ਚਲਾ ਜਾਏਗਾ। ਹੁਣ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਬਾਦੀ ਹੋ ਰਹੀ ਆ। ਹੁਣ ਤੁਹਾਡੇ ਬੱਚੇ ਜਿਹੜੇ ਹੈਗੇ ਉਹ ਸ਼ਰਾਬ ਪੀ ਕੇ ਉਹ 'ਚ ਹਜ਼ਾਰਾਂ ਰੁਪਈਏ ਬਰਬਾਦ ਕਰ ਰਹੇ ਆ। ਪੈਸੇ ਤੁਹਾਡੇ ਪੰਜ ਹਜ਼ਾਰ ਰੁਪਈਆ ਆਉਂਦਾ ਤੇ ਦਸ ਹਜ਼ਾਰ ਰੁਪਈਆ ਜਾਂ ਸੱਤ ਹਜ਼ਾਰ ਰੁਪਏ ਦਾ ਪਹਿਲਾਂ ਹੀ ਤੁਹਾਡੇ ਉਹਦਾ ਹਿਸਾਬ ਬਣਿਆ ਹੁੰਦਾ ਆ। ਹੁਣ ਉਸ ਸਟੇਜ 'ਤੇ ਤੁਸੀਂ ਕੀ ਕਰੋਗੇ? ਇਹਦਾ ਛੋਟਾ ਜਿਹਾ ਇੱਕ ਉਪਾਅ ਹੈਗਾ। ਇੱਕ ਮੁੱਠੀ ਕਾਲੇ ਤਿਲ ਲਓ, ਜਿੰਨੇ ਘਰ ਦੇ ਮੈਂਬਰ ਹੈਗੇ ਸਭ ਦੇ ਸਿਰ ਤੋਂ ਘੁਮਾ ਦਿਓ। ਸਭ ਦੇ ਸਿਰ ਤੋਂ ਪੰਜ ਵਾਰੀ ਘੁਮਾਉਣਾ ਹੈਗਾ ਜਾਂ ਸੱਤ ਵਾਰੀ ਘੁਮਾ ਲਓ। ਫਿਰ ਆਪਣੇ ਘਰ ਦੇ ਉੱਤਰ ਵਾਲੇ ਪਾਸੇ ਨਾ, ਉੱਤਰ ਉੱਤਰ ਜਿਹੜੀ ਜਗ੍ਹਾ ਹੈਗੀ ਆ, ਜਿਹਦਾ ਪੂਰਬ, ਪੱਛਮ, ਉੱਤਰ, ਦਕਸ਼ਣ, ਉੱਤਰ ਵਾਲੇ ਪਾਸੇ ਐਂ ਕਰਕੇ ਸੁੱਟ ਦਿਓ। ਦੇਖਣਾ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਘਟਣਗੀਆਂ ਔਰ ਜਿਹੜੇ ਪੈਸੇ ਦੀ ਬਰਬਾਦੀ ਹੈ ਉਹ ਬਿਲਕੁਲ ਹੌਲੀ ਹੌਲੀ ਬੰਦ ਹੋ ਜਾਏਗੀ। ਇੱਕ ਉਪਾਅ ਹੈ ਕਿ ਤੁਹਾਡੇ ਕੰਮ ਸਿਰੇ ਕਿਉਂ ਨਹੀਂ ਚੜ੍ਹਦੇ? ਤੁਸੀਂ ਉਪਾਅ ਵੀ ਕਰਦੇ ਹੋ, ਸੱਚੇ ਮਨ ਨਾਲ ਵੀ ਕਰਦੇ ਹੋ, ਉਹ ਇਸ ਵਾਸਤੇ ਨਹੀਂ ਕੰਮ ਕਰਦੇ। ਇਹ ਲਾਲ ਕਿਤਾਬ ਕਹਿੰਦੀ ਆ ਕਿ ਜਦ ਤੱਕ ਤੁਸੀਂ ਐਨਰਜੀ ਐਕਸਚੇਂਜ ਨਹੀਂ ਕਰਦੇ, ਤਦ ਤੱਕ ਤੁਹਾਡੇ ਕੰਮ ਜਿਹੜੇ ਬਣਦੇ ਆ ਨਾ, ਉਹਦਾ ਪਰਸੈਂਟੇਜ ਘਟ ਜਾਂਦਾ ਹੈ। ਪੰਜ ਪਰਸੈਂਟ, ਵੀਹ ਪਰਸੈਂਟ, ਪੱਚੀ ਪਰਸੈਂਟ, ਇਸ ਤੋਂ ਉੱਤੇ ਨਹੀਂ ਹੁੰਦਾ। ਜਿਹੜਾ ਵੀ ਤੁਹਾਨੂੰ ਕੋਈ ਉਪਾਅ ਦੱਸਦਾ ਆ, ਤੁਸੀਂ ਉਹਦੇ ਅਕਾਊਂਟ ਦੇ ਵਿੱਚ ਕੁਛ ਨਾ ਕੁਛ ਪੈਸੇ ਜ਼ਰੂਰ ਪਾਓ।
ਫਿਰ ਦੇਖੋ ਤੁਹਾਡੇ ਜਿਹੜੇ ਉਪਾਅ ਕੀਤੇ ਹੋਏ ਕਿੰਨੀ ਜਲਦੀ ਤੁਹਾਨੂੰ ਫਲਿਤ ਹੋਣਗੇ। ਹੁਣ ਘਰ ਦੇ ਵਿੱਚ ਗਰੀਬੀ ਆ ਗਈ ਆ, ਕੰਮ ਬੰਦ ਹੁੰਦੇ ਜਾ ਰਹੇ ਆ। ਹੁਣ ਐਸੀ ਜਗ੍ਹਾ ਸਿਚੁਏਸ਼ਨ ਆ ਜਾਵੇ, ਇਹੋ ਜਿਹਾ ਇੱਦਾਂ ਹਾਲਾਤ ਬਣ ਜਾਣ ਤੇ ਕੀ ਕਰਨਾ ਹੈ? ਜਾਂ ਤਾਂ ਲੋਕੀ ਫਿਰ ਜੋਤਸ਼ੀਆਂ ਕੋਲ ਭੱਜਦੇ ਆ, ਫਿਰ ਇਹ ਜੋਤਸ਼ੀ ਲੋਕ ਹੁੰਦੇ ਆ। ਮੈਂ ਇਹ ਮੈਨੂੰ ਪਤਾ ਹੈ ਕਿ ਪੈਂਹਠ ਪਰਸੈਂਟ ਤੋਂ ਸੱਤਰ ਪਰਸੈਂਟ ਜਿਹੜੇ ਜੋਤਿਸ਼ ਵਾਲੇ ਬਣੇ ਹੋਏ ਨਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜੋਤਿਸ਼ ਹੁੰਦਾ ਕੀ ਆ। ਚਾਰ ਖਾਨੇ ਦੇਖਣੇ ਆ ਗਏ, ਇਹਦਾ ਇਹ ਸੰਬੰਧ ਹੈ, ਇਹਦਾ ਸੰਬੰਧ ਦੇਖ ਲਿਆ, ਬਸ ਹੋ ਗਿਆ, ਅਸੀਂ ਤਾਂ ਜੀ ਜੋਤਸ਼ੀ ਬਣ ਗਏ। ਹੁਣ ਮੈਂ ਜੋ ਗੱਲ ਕਰਦਾ, ਮੈਨੂੰ ਵੀਹ ਸਾਲ ਤੋਂ ਉੱਤੇ ਦਾ ਐਕਸਪੀਰੀਅੰਸ ਹੈਗਾ ਲੋਸ਼ੋ ਗ੍ਰਿਡ ਔਰ ਵਾਸਤੂ ਦੇ ਵਿੱਚ, ਤੇ ਮੈਂ ਉਹਦੇ ਆਧਾਰ ਨਾਲ ਗੱਲ ਕਰਦਾ ਕਿ ਕਿੰਨੇ ਲੋਕਾਂ ਦਾ ਭਲਾ ਕੀਤਾ ਹੈ। ਮੈਂ ਵਿੱਚ ਕਈ ਵੀਡੀਓ ਬਣਾ ਚੁੱਕਾ, ਕਈਆਂ ਨੂੰ ਬਹੁਤ ਸਾਰੇ ਅਲੱਗ ਤਰੀਕਿਆਂ ਨਾਲ ਸਿੱਖ ਵੀ ਬਣੇ ਆ, ਉਹਨਾਂ ਦੇ ਘਰ ਦੇ ਦੁੱਖ ਕਲੇਸ਼ ਵੀ ਕੱਟਿਆ। ਇਹ ਮੈਂ ਬਹੁਤ ਵੀਡੀਓ ਬਣਾ ਚੁੱਕਾ ਔਰ ਅੱਗੇ ਬਣਾਉਂਦਾ ਰਹੂੰਗਾ, ਆਪਣਾ ਐਕਸਪੀਰੀਅੰਸ ਤੁਹਾਨੂੰ ਮੈਂ ਦੱਸਦਾ ਰਹੂੰਗਾ। ਹੁਣ ਤੁਸੀਂ ਆਰਥਿਕ ਤੰਗੀ ਤੋਂ ਬਹੁਤ ਬੁਰੀ ਤਰ੍ਹਾਂ ਗੁਜ਼ਰ ਰਹੇ ਹੋ, ਕਰਜ਼ਾ ਤੁਹਾਡੇ ਸਿਰ ਤੇ ਹੈਗਾ, ਆਮਦਨੀ ਹੈ ਨਹੀਂ, ਨਾ ਬੱਚਿਆਂ ਦੀ ਫੀਸ ਜਾ ਰਹੀ ਆ, ਨਾ ਤੁਹਾਡੇ ਘਰ ਚੱਜ ਨਾਲ ਰੋਟੀ ਬਣ ਰਹੀ ਆ। ਕਦੀ ਕਿਸੇ ਕੋਲੋਂ ਕਹਿੰਦੇ ਸੌ ਰੁਪਇਆ ਦੇ ਦੇ, ਕਿਸੇ ਨੂੰ ਕਹਿੰਦੇ ਦੋ ਸੌ ਦੇ ਦੇ, ਕਿਸੇ ਨੂੰ ਕਹਿੰਦੇ ਪੰਜ ਸੌ ਦੇ ਦੇ। ਮਤਲਬ ਇਸ ਤਰ੍ਹਾਂ ਦੇ ਹਾਲਾਤ ਆ ਚੁੱਕੇ ਆ। ਤੁਸੀਂ ਆਪਣਾ ਮਕਾਨ ਵੀ ਵੇਚ ਚੁੱਕੇ ਹੋ, ਉਹਦੇ ਬਾਅਦ ਵੀ ਤੁਹਾਡੇ ਜਿਹੜੀ ਆਰਥਿਕ ਸੰਕਟ ਨਹੀਂ ਜਾ ਰਿਹਾ, ਤੇ ਇੱਕ ਛੋਟਾ ਜਿਹਾ ਉਪਾਅ ਕਰੋ। ਕਿਸੇ ਵੀ ਮੰਦਰ ਦੇ ਵਿੱਚ ਜਿੱਥੇ ਕੱਚੀ ਜਗ੍ਹਾ ਹੈ, ਇੱਕ ਨਰ ਔਰ ਇੱਕ ਮਾਦਾ, ਇਹ ਕੇਲੇ ਦੇ ਬੂਟੇ ਲਵਾ ਦਿਓ। ਜਿਉਂ-ਜਿਉਂ ਕੇਲੇ ਦੇ ਬੂਟੇ ਵਧਣਗੇ, ਤਿਉਂ-ਤਿਉਂ ਤੁਹਾਡਾ ਆਰਥਿਕ ਸੰਕਟ ਜਿਹੜਾ ਨਾ ਉਹ ਘਟਦਾ ਚਲਾ ਜਾਏਗਾ। ਤੁਹਾਨੂੰ ਕਿਤੇ ਨਾ ਕਿਤੇ ਆਮਦਨੀ ਦਾ ਕੋਈ ਨਾ ਕੋਈ ਰਸਤਾ ਮਿਲਣਾ ਸ਼ੁਰੂ ਹੋ ਜਾਏਗਾ। ਇਹ ਉਪਾਅ ਉਹ ਮੈਂ ਦੱਸ ਰਿਹਾ ਵਾਂ, ਇਹ ਲਾਲ ਕਿਤਾਬ ਦੇ ਉਪਾਅ ਹੈਗੇ ਆ, ਪਰ ਜੋ ਮੈਂ ਲੋਕਾਂ ਨੂੰ ਦੱਸੇ ਆ, ਜਿਹੜੇ ਕਾਮਯਾਬ ਹੋਏ, ਮੈਂ ਉਹੀ ਤੁਹਾਨੂੰ ਦੱਸ ਰਿਹਾ ਵਾਂ। ਮੈਂ ਵੀ ਚਾਹੁੰਦਾ ਵਾਂ ਕਿ ਸਿੱਖ ਪੰਥ ਵਿੱਚ ਕੋਈ ਗਰੀਬ ਨਹੀਂ ਹੋਣਾ ਚਾਹੀਦਾ। ਗਰੀਬੀ ਜੋ ਹੈ ਨਾ ਇੱਕ ਕਲੰਕ ਹੈਗਾ। ਸਾਧ ਸੰਗਤ ਜੀ, ਗੁਰਦੁਆਰੇ ਵਿੱਚ ਸੋਨਾ ਲਵਾਉਣ ਨਾਲ ਤੁਹਾਨੂੰ ਕੱਖ ਨਹੀਂ ਮਿਲਣਾ। ਅੱਗੇ ਜਾਓਗੇ ਤੇ ਅਗਲੇ ਜਨਮ ਵਿੱਚ ਤੁਹਾਡੇ ਹੱਥ ਪੈਰ ਕੱਟੇ ਹੋਏ ਜਨਮ ਲਓਗੇ। ਅੱਜ ਤੁਹਾਡੇ ਕੋਲ ਹੱਥ ਹੈਗੇ ਆ, ਤੁਸੀਂ ਕਿਰਤ ਕਰ ਸਕਦੇ ਹੋ। ਜਦ ਤੁਹਾਡੇ ਹੱਥ ਨਹੀਂ ਹੋ ਕੱਟੇ ਹੋਣਗੇ, ਪੈਰ ਨਹੀਂ ਹੋਣਗੇ, ਕੀ ਕਰੋਗੇ? ਇਹ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਦੇ ਚਾਰ ਸੌ ਅਠਾਸੀ ਅੰਗ ਤੇ ਪੜ੍ਹ ਲਓ, ਸਾਫ਼-ਸਾਫ਼ ਲਿਖਿਆ ਆ ਕਿ ਜਿਹੜਾ ਸੋਨੇ ਦੇ ਵਿੱਚ ਉਹ ਮਾਇਆ 'ਚ ਰਹਿੰਦਾ, ਉਹਦੇ ਹੱਥ ਕੱਟੇ ਜਾਂਦੇ, ਉਹਨੂੰ ਕੱਟਿਆ ਜਾਂਦਾ, ਉਹ 'ਤੇ ਚੀਰਿਆ ਜਾਂਦਾ।
ਇਸ ਕਰਕੇ ਤੁਸੀਂ ਜੋ ਵੀ ਸਹਾਇਤਾ ਕਰਨੀ ਗਰੀਬਾਂ ਦੀ ਕਰੋ। ਜਿਹੜੇ ਫੇਸਬੁੱਕ ਤੇ ਕੋਈ ਬੱਚੇ ਰੋ ਰਹੇ ਆ, ਸਾਡੀ ਮਾਂ ਬਿਮਾਰ ਪਈ, ਉਹ ਪਿਓ ਰੋ ਰਿਹਾ, ਮੇਰਾ ਪੁੱਤਰ ਇੱਕੋ ਹੀ ਹੈਗਾ, ਦੇਖੋ ਕੀ ਹਾਲਤ ਹੋ ਗਈ, ਉਹਦੀ ਤੁਸੀਂ ਸਹਾਇਤਾ ਕਿਉਂ ਨਹੀਂ ਕਰਦੇ? ਗੁਰਦੁਆਰੇ ਜਾ ਕੇ ਜਿਹੜੀ ਤੁਸੀਂ ਗੋਲਕਾਂ ਭਰਦੇ ਹੋ ਨਾ, ਤੁਸੀਂ ਆਪਣੇ ਵਾਸਤੇ ਹਰ ਵਕਤ ਹਰ ਵਾਰੀ ਨਰਕ ਦੇ ਉੱਤੇ ਆਪਣਾ ਵੀਜ਼ਾ ਲਵਾ ਰਹੇ ਹੋ, ਠੱਪਾ ਲਗਵਾ ਰਹੇ ਹੋ। ਇਹ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਮਗਰ ਸਮਝੋਗੇ ਤਾਂ, ਮਗਰ ਸਾਨੂੰ ਅੱਜ ਤੱਕ ਕੋਈ ਸਮਝਾਉਣ ਵਾਲਾ ਹੈ ਹੀ ਨਹੀਂ। ਅੱਜ ਕੱਲ੍ਹ ਦੇ ਨਵੇਂ ਨਵੇਂ ਨਮੂਨੇ ਆ ਗਏ ਜੀ, ਇੱਥੋਂ ਮਨ ਬਾਹਰ ਆ ਜਾਂਦਾ ਹੈ, ਦਸ ਘੰਟੇ ਬਾਹਰ ਘੁੰਮਦਾ ਰਹਿੰਦਾ ਹੈ। ਕੀ ਕਰੋਗੇ? ਤੁਹਾਨੂੰ ਹਮੇਸ਼ਾ ਗੁੰਮਰਾਹ ਕੀਤਾ ਗਿਆ, ਕਿਸੇ ਨੇ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਸਮਝਾਇਆ ਹੀ ਨਹੀਂ ਗਿਆ। ਖੁਦ ਪੜ੍ਹ ਕੇ ਦੇਖੋ, ਸਮਝ ਕੇ ਦੇਖੋ, ਤੁਹਾਨੂੰ ਇਹੀ ਜਿਹੜਾ ਜਨਮ ਹੈ ਨਾ, ਇਹੀ ਸਵਰਗ ਬਣ ਜਾਏਗਾ। ਅਗਲੇ ਦੀ ਇੱਛਾ ਹੀ ਛੱਡ ਦੇਣਾ। ਮੈਨੂੰ ਯਕੀਨ ਹੈ ਜੋ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ, ਮੇਰੇ ਪਰਿਵਾਰ ਦਾ ਹਿੱਸਾ ਹੈਗੇ ਆ, ਉਹ ਸਭ ਦੇ ਸਭ ਉੱਨਤੀ ਕਰਨਗੇ, ਘਰ ਦੇ ਵਿੱਚੋਂ ਦੁੱਖ ਕਲੇਸ਼ ਸਾਰੇ ਬਾਹਰ ਚਲੇ ਜਾਣਗੇ। ਤੁਹਾਨੂੰ ਹੋਰ ਵੀ ਕੋਈ ਉਪਾਏ ਪੁੱਛਣਾ ਹੋਵੇ ਜਾਂ ਕਿਸੇ ਟਾਈਪ ਦੀ ਪਰੇਸ਼ਾਨੀ ਹੋਵੇ ਤੇ ਤੁਸੀਂ ਇਸ ਨੰਬਰ ਦੇ ਉੱਤੇ WhatsApp ਕਰੋ। ਹੱਥ ਜੋੜ ਕੇ ਬੇਨਤੀ ਹੈ ਸਾਧ ਸੰਗਤ ਜੀ, ਜਿਹੜਾ ਵੀ ਤੁਸੀਂ ਫੋਨ ਕਰਦੇ ਹੋ WhatsApp ਤੇ ਕਾਲ ਕਰੋ, ਮੈਂ WhatsApp ਤੇ ਹੀ ਤੁਹਾਡੇ ਕਾਲ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।